ਇਹ ਤਾਂ ਵੀਰੇ ਸਭ ਕੁਝ ਲੁਟਾਉਣਾ ਪੈਂਦਾ, ਸਮਝ ਗਿਆ? ਇਹ ਚੱਕੀ ਫਿਰਦੇ ਨੇ ਆਡੀਆਂ।
ਇਹ ਗੱਡੀਆਂ ਵੱਡੀਆਂ ਵੱਡੀਆਂ।
ਸਮਝ ਗਿਆ? ਜਿਨ੍ਹਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੇ ਤਾਂ ਵੀਰੇ ਤੁਰ ਤੁਰ ਕੇ ਵਾਟਾਂ ਗਾਹੀਆਂ ਨੇ, ਨੰਗੇ ਪੈਰੀਂ, ਸਿਰੋਂ ਨੰਗੇ, ਸਮਝ ਗਿਆ? ਉਹਨਾਂ ਨੇ ਤਾਂ ਫਕੀਰੀਆਂ ਕਰੀਆਂ ਨੇ, ਜਿਹਨੂੰ ਫਕੀਰੀ ਕਹਿੰਦੇ ਹੁੰਦੇ ਨੇ, ਸਮਝ ਗਿਆ? ਲੈਂਡ ਕਰੂਜ਼ਰ ਇਹ ਚੱਕੀ ਫਿਰਦੇ ਨੇ, ਹੈਂ? ਗੱਡੀ ਮਾਰਕੀਟ ਚ ਆਉਣ ਨਹੀਂ ਦਿੰਦੇ। ਪਹਿਲਾਂ ਬਾਬੇ ਦੀ ਬੁੱਕ ਕਰਾਈ ਹੁੰਦੀ ਆ, ਜੇ ਨਹੀਂ ਹੁੰਦੀ ਤਾਂ
ਆ ਜਾਣੀ ਆ, ਥੋੜੇ ਦਿਨਾਂ ਤੱਕ ਲਾਂਚ ਹੋਣੀ।
ਸਮਝ ਗਿਆ? ਮੈਂ ਕੱਲਾ ਇਹਨਾਂ ਬਾਬਿਆਂ ਨੂੰ ਹੀ ਨਹੀਂ ਕਹਿੰਦਾ, ਮੈਂ ਸਾਰੇ ਬਾਬਿਆਂ ਨੂੰ ਹੀ ਕਹਿੰਦਾ।
ਸਹੀ ਹੈ।
ਫਕੀਰੀ ਦੀਆਂ ਚਾਰ ਜਮਾਤਾਂ ਨੇ। ਫਕੀਰੀ ਕਿਤੇ ਯਾਰ ਊਈਂ ਥੋੜੀ ਆ।
ਇਹ ਲੋਕਾਂ ਨੇ ਫਕੀਰੀ ਖੇਡ ਬਣਾ ਲਈ।
ਖੇਡ ਬਣਾ ਲਈ।
ਜਿਹਦੇ ਕੋਲ ਕੋਈ ਕਿੱਤਾ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਉਹ ਕਹਿੰਦਾ ਮੈਂ ਘਰੇ ਗੱਦੀ ਲਾਉਣਾ। ਗੱਦੀਆਂ ਚਲਾਉਣੀਆਂ ਹੋਰ ਨੇ, ਫਕੀਰੀ ਕਰਨੀ ਕੁਛ ਹੋਰ ਆ।
ਫਕੀਰੀ ਕਰਨੀ ਕੁਛ ਹੋਰ ਆ।
ਫਕੀਰੀ ਦਾ ਮਤਲਬ ਕੁਛ ਹੋਰ ਆ, ਗੱਦੀਆਂ ਗੁੱਦੀਆਂ ਤਾਂ ਪਾਉਣਾ ਪਾਉਣ ਵਾਲੇ ਸਾਧ ਹੋਰ ਨੇ। ਉਹ ਕਹਿੰਦੇ ਨੇ ਅਸੀਂ ਬਾਬੇ ਬਣ ਗਏ ਆ, ਕਿੱਥੇ ਬਾਬੇ ਯਾਰ?
ਹੁਣ ਮੈਨੂੰ ਇੱਕ ਗੱਲ ਤੂੰ ਦੱਸ ਲੈ, ਮੈਂ ਸ਼ਰਤ ਲਾ ਕੇ ਕਹਿਣਾ, ਜਿੰਨੇ ਬਾਬੇ ਆ, ਚੱਲ ਮਲੇਰਕੋਟਲੇ ਹੀ ਚੱਲਦੇ ਆ, ਕੱਲ ਨੂੰ ਵੀਰਵਾਰ ਆ, ਮੇਰੇ ਨਾਲ ਚੱਲੋ। ਉਹ ਲੋਕਾਂ ਦੇ ਤਾਂ ਕਰਦੇ ਨੇ ਕੰਮ ਠੀਕ, ਠੀਕ ਆ, ਬਾਬੇ ਦੇ ਘਰੇ ਜਾ ਕੇ ਦੇਖ ਲਈਂ, ਆਪਦੇ ਕੁੜੀ ਜਾਵੇ ਦਾ ਫਰਸ਼ ਵੀ ਚੁੱਪ ਤਲੀ ਦੇ ਕੇ ਰੱਖਿਆ ਹੋਊਗਾ। ਜੇ ਨਹੀਂ ਗੱਲ ਹੋਊ, ਮੈਂ ਸਾਰੇ ਪੰਜਾਬ ਦੀ ਲੱਤ ਥੱਲੇ 'ਚ ਹੀ ਲਊਂ।
ਸਹੀ ਹੈ।
ਤੂੰ ਲੋਕਾਂ ਸਮਝ ਗਿਆ?
ਸਹੀ ਗੱਲ ਹੈ।
ਤੂੰ ਲੋਕਾਂ ਨੂੰ ਕੋਠੀਆਂ ਬਖਸ਼ਦਾ, ਮਰ ਜਾ, ਆਪਦਾ ਹੀ ਘਰ ਲੋਟ ਕਰ ਲਾ। ਸਮਝ ਗਿਆ? ਕਈ ਬਾਬੇ ਐਸੇ ਵੀ ਦੇਖੇ ਨੇ, ਚਲੋ ਮਾਫ ਕਰਨਾ, ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ। ਲੋਕਾਂ ਨੂੰ ਤਾਂ ਦਿੰਦਾ ਬਾਬਾ ਮੁੰਡੇ, ਆਪਦੇ ਘਰੇ ਜਾ ਕੇ ਪਤਾ ਕਰ ਲਈਂ, ਬਾਬੇ ਦੇ ਪੰਜ ਕੁੜੀਆਂ। ਕੀ ਗੱਲ ਬਈ, ਤੇਰੀ ਵਾਰੀ ਮੁੰਡਾ ਮੁੱਕਿਆ ਹੋਇਆ ਉੱਥੇ?
ਸਹੀ ਹੈ।
ਇਹ ਲੋਕਾਂ ਨੇ ਫਕੀਰੀ ਨੂੰ ਊਈਂ ਸਮਝ ਲਿਆ, ਊਈਂ। ਕਈ ਫਕੀਰ ਕਹਿੰਦੇ ਨੇ, ਮੈਂ ਉਹ ਲੈ ਰਿਹਾ ਮਸਤੀ, ਮਸਤੀ ਲੈ ਰਿਹਾ। ਠੀਕ ਆ, ਸਿਰ ਹਿਲਾਉਣ ਨਾਲ ਮਸਤੀਆਂ ਨਹੀਂ ਮਿਲਦੀਆਂ। मस्त राम है मस्ती में, आग लगे चाहे बस्ती में। ਉਹ ਤਾਂ ਆਪਦਾ ਚੁੱਪ ਹੀ ਰਹਿੰਦੇ ਨੇ ਜਿਹੜੇ ਫਕੀਰ ਨੇ, ਸਮਝ ਗਏ? ਇਹਨਾਂ ਨੇ ਬਣਾ ਰੱਖਿਆ ਫਕੀਰੀ ਨੂੰ ਖੇਡ। ਮੈਂ ਕਹਿੰਦਾ ਸਾਡੇ ਨਾਲ ਬੈਠੇ ਕੋਈ ਗੱਲ ਤਾਂ ਕਰੇ ਆ ਕੇ। ਜੇ ਪਹਿਲੀ ਜਮਾਤ ਤੋਂ ਲੈ ਕੇ ਚੌਥੀ ਜਮਾਤ ਤੱਕ ਸਵਾਲ ਜਵਾਬ ਤਾਂ ਕਰਨ ਸਾਡੇ ਨਾਲ।
ਉਹ ਕਹਿੰਦੇ ਨਹੀਂ ਹੁੰਦੇ, ये जो मस्ती मिलती है, मिटा के हस्ती मिलती है।
ਹਾਂ।
ये जो मस्ती मिलती है, हटा के हस्ती मिलती है, ना ये महंगी मिलती है, ना ये सस्ती।
ਨਾ ਸਸਤੀ ਮਿਲਤੀ ਹੈ।
ਉਹਨਾਂ ਨੂੰ ਬੋਲੀ।
ਸਮਝ ਗਏ? ਹੁਣ ਆਪਣੇ ਆਪਣੇ ਤੇ ਲਾ ਲਾ, ਕਸਮ ਲੱਗੇ, ਕਈ ਵਾਰ ਮਨ ਇੰਨਾ ਪਰੇਸ਼ਾਨ ਹੋ ਜਾਂਦਾ ਬਾਬਾ ਜੀ, ਕਹਿੰਦਾ ਕਹਾਉਂਦੇ ਸਰਦਾਰ, ਐਡਾ ਐਡਾ ਦਾੜ੍ਹਾ ਪ੍ਰਕਾਸ਼ ਕੀਤਾ ਹੋਊ, ਸਿਰ ਤੇ ਪੱਗ ਰੱਖੀ ਹੋਊ, ਸਮਝ ਗਿਆ? ਸਾਲਾ 1.5 ਰੁਪਈਏ ਦਾ ਸਿਰ ਘੁਮਾਉਣ ਵਾਲਾ ਬੀੜੀਆਂ ਪੀਂਦਾ ਹੋਊ, ਉਹਦੇ ਪੈਰੀਂ ਹੱਥ ਲਾਉਂਦਾ ਹੋਊ। ਜੇ ਨਹੀਂ ਯਕੀਨ, ਚੱਲ ਮੈਂ ਦਿਖਾ ਦੂੰ ਤੈਨੂੰ, ਕੱਲ੍ਹ ਨੂੰ ਵੀਰਵਾਰ ਆ।
ਬਿਲਕੁਲ।
ਹੈਦਰ ਸ਼ੇਖ ਮਲੇਰਕੋਟਲੇ ਮੇਰੇ ਨਾਲ ਚੱਲ, ਤੈਨੂੰ ਦਿਖਾ ਦੂੰ ਵੀ ਆਹ ਦੇਖ ਲੈ ਕੀ ਹੋ ਰਿਹਾ।
ਉਹ ਕਹਿੰਦੇ ਨਹੀਂ ਹੁੰਦੇ, ਜਿਹੇ ਜਿਹੀ ਨੰਦੋ ਬਾਹਮਣੀ, ਉਹੋ ਜਿਹਾ ਘੁੱਦੂ ਜੱਟ, ਜਿਹੇ ਜਿਹੇ ਬਾਬੇ ਉਹਦੇ ਨਾਲ ਸੰਗਤ ਵੀ ਉਹੀ ਹੋਊ।
ਹਾਂ, ਮਾਫ ਕਰਨਾ।
ਵੀ ਜੇ ਮੰਨ ਲਾ ਹੁਣ ਇੱਕ ਗੱਲ ਆ, ਲੜਾਈ ਆ।
ਮਾਫ ਕਰਨਾ ਸੰਗਤ ਜੀ, ਮੂੰਹੋਂ ਗਾਲ ਨਿਕਲ ਜਾਂਦੀ ਆ, ਮਾਫ ਕਰਿਓ।
ਨੂੰਹ ਸੱਸ ਦੀ ਲੜਾਈ ਆ, ਸੱਸ ਜਾਊ ਬਾਬੇ ਕੋਲੇ, ਮੇਰੀ ਨੂੰਹ ਸੈੱਟ ਕਰ, ਉਹ ਮੇਰੇ ਕਹਿਣੇ ਕਾਰ ਨਹੀਂ। ਕਦੇ ਧੀ ਨੂੰ ਕਹਿੰਦੀ ਆਪਦੀ ਨੂੰ ਵੀ ਮੇਰੀ ਧੀ ਬਸ
ਉਹਨਾਂ ਦੇ ਕਹਿਣੇ ਕਾਰ ਹੋ ਜਵੇ ਸੱਸ।
ਧੀ ਮੇਰੀ ਉਹਦੇ ਕਹਿਣੇ ਕਾਰ, ਤੇ ਧੀ ਨੂੰ ਫੋਨ ਲਾ ਕੇ ਪੁੱਛਦੀ ਆ, ਤੇਰੀ ਸੱਸ ਕੀ ਕਰਦੀ ਆ?
ਅੱਜ ਪੰਜਾਬ ਦੇ ਵਿੱਚ ਜਿੰਨੇ ਤਲਾਕ ਹੋ ਰਹੇ ਨੇ, ਰੌਲੇ ਪੈ ਰਹੇ ਨੇ, ਕੁੜੀਆਂ ਇੱਕ ਚੁਟਕੀ 'ਚ ਵਸਣ ਲੈ, ਬੁੜੀਆਂ ਨੂੰ ਕਹਿ ਦਿਓ ਵੀ ਤੈਂ ਫੋਨ ਨਹੀਂ ਕੁੜੀ ਨੂੰ ਕਰਨਾ।
ਫੋਨ ਬੰਦ ਹੋ ਜਾਣਗੇ।
ਉਧਰੋਂ ਦੂਜੇ
ਕੁੜੀ ਤੜਕੇ ਤੋਂ ਉੱਠਣ ਨਹੀਂ ਦਿੰਦੇ ਜਦ ਤੋਂ, ਅੱਛਾ ਉੱਠ ਖੜੇ ਸਾਰਾ ਟੱਬਰ, ਹੁਣ ਤੂੰ ਰਸੋਈ 'ਚ ਆ, ਹੁਣ ਤੂੰ ਕੀ ਬਣਾਇਆ? ਯਾਰ ਤੂੰ ਅਗਲੇ ਦੇ ਘਰ ਤੋਂ ਕੀ ਲੈਣਾ? ਹਾਂ, ਚਾਹੇ ਉਹ ਨੂਣ ਨਾਲ ਖਾਣ।
ਉਧਰੋਂ ਦੂਜੇ ਪਾਸੇ ਆ ਜਾ, ਉਹ ਹੋ ਗਿਆ ਸੱਸ ਦਾ ਪੱਖ। ਫਿਰ ਕਈ ਵਾਰ ਨੂੰਹਾਂ ਇਹੋ ਜਿਹੀਆਂ ਨੇ, ਉਹ ਬਾਬਿਆਂ ਦੇ ਜਾਂਦੀਆਂ ਨੇ, ਉਹ ਕਹਿੰਦੇ ਨੇ ਮੇਰੀ ਸੱਸ ਬਾ ਬੋਲੇ ਨਾ, ਮੈਂ ਜੋ ਮਰਜ਼ੀ ਮੈਂ ਚਾਹੇ 10 ਵਜੇ ਉੱਠਾਂ, ਮੇਰੇ ਆਉਂਦੇ ਨੂੰ ਉਹ ਆਪਦੀ ਚਾਹ ਬਣਾ ਕੇ ਪੀ ਲਵੇ, ਮੈਨੂੰ ਵੀ ਗਾਹਾਂ ਪੁੱਛੇ।
ਮੈਂ ਜੋ ਮਰਜ਼ੀ ਮੈਨੂੰ ਵੀ ਪੁੱਛੇ ਵੀ ਉਹ ਤੇ ਚਾਹ ਬਣੀ।
ਇਹ ਸੰਗਤ ਵੀ ਇਹੋ ਜਿਹੀ ਹੋਈ ਹੋਈ ਆ। ਦੁਨੀਆ ਵੀ ਧਾਗੇ ਤਵੀਤਾਂ ਤੇ ਵਿਸ਼ਵਾਸ ਕਰਦੇ ਨੇ, ਇਹ ਨਹੀਂ ਹੈਗਾ ਜੇ ਸਿੱਖ ਕੌਮ ਦੀ ਗੱਲ ਕਰੀਏ, ਇਹ ਨਹੀਂ ਹੈਗਾ ਵੀ ਉਹ ਗੁਰਦੁਆਰੇ ਨਤਮਸਤਕ ਹੋ ਰਹੇ।
ਗੁਰੂ ਘਰੇ ਜਾ ਕੇ ਰਾਜੀ ਨਹੀਂ ਗੇ।
ਮੈਂ ਐਸੇ ਬੰਦੇ ਦੇਖੇ ਨੇ, ਉਹ ਜਿਵੇਂ ਕਹਿ ਦਿੰਦੇ ਆ ਵੀ ਦਿਨੇ ਦਾ ਗੁਰਦੁਆਰੇ ਜਾਣਾ, ਸ਼ਾਮ ਨੂੰ ਕਿਸੇ ਹੀ ਬਾਬੇ ਦੇ ਆਪ ਵੀ ਸਿਰ ਘੁਮਾਉਣ ਵਾਲੇ ਬਾਬੇ ਤੋਂ ਪੁੱਛ ਲੈਣੀ, ਦੱਸ ਮੇਰੇ ਲੇਖ ਕੀ ਕਹਿੰਦੇ ਨੇ, ਤੇ ਦੱਸ। ਉਹ ਸਾਲੇ ਤੁਹਾਨੂੰ ਉੱਥੇ ਯਕੀਨ ਨਹੀਂ ਜਿੱਥੇ ਸਵੇਰੇ ਮੱਥਾ ਟੇਕਿਆ। ਗੱਲ ਕੀ, ਉਹ ਦੁਨੀਆ ਨੂੰ ਦਿਖਾਉਣਾ ਵੀ ਅਸੀਂ ਗੁਰੂ ਘਰੇ ਜਾਂਦੇ ਆ।
ਅੱਛਾ, ਇੱਕ ਗੱਲ ਆ ਛੋਟੀ ਜਿਹੀ, ਪਹਿਲਾਂ ਤਾਂ ਮਾਫੀ ਮੰਗਦੇ ਆ ਆਪਣੇ ਚੈਨਲ ਤੇ ਸਾਰੇ ਦਰਸ਼ਕਾਂ ਤੋਂ ਵੀ ਜੇ ਭਾਈ ਕਿਸੇ ਨੂੰ ਸਾਡੀ ਗੱਲ ਚੁੱਭਦੀ ਹੋਊ, ਹਨਾ, ਬੇਸ਼ੱਕ ਉਹ ਸਾਡੀ ਨਾ ਦੇਖਿਓ, ਹਨਾ। ਦੂਜੀ ਗੱਲ, ਕਈ ਵਾਰ ਤਰਕ 'ਚ ਗੁੱਸੇ 'ਚ ਗਾਲ ਵੀ ਨਿਕਲ ਜਾਂਦੀ ਆ, ਸਾਨੂੰ ਕਰਿਓ ਮਾਫ। ਅਸੀਂ ਤਾਂ ਅੱਜ ਵੈਸੇ ਹੀ ਸਾਰੇ ਯਾਰ ਦੋਸਤ ਇਕੱਠੇ ਹੋਏ ਬੈਠੇ ਆ, ਉਹ ਤਾਂ ਗੱਲ ਭਰਾ ਨੇ ਚਲਾ ਲਈ ਤਾਂ ਗੱਲ ਕਰਦੇ ਆ, ਨਹੀਂ ਤਾਂ ਸਾਨੂੰ ਕਿਸੇ ਦਾ, ਸਾਨੂੰ ਕੋਈ ਮਤਲਬ ਨਹੀਂ ਗਾ, ਹਨਾ। ਪਰ ਮੈਂ ਇੱਕ ਤੈਨੂੰ ਗੱਲ ਦੱਸਦਾ, ਲੈ ਪਹਿਲੀ ਪਾਤਸ਼ਾਹੀ ਤੋਂ 10ਵੀਂ ਪਾਤਸ਼ਾਹੀ ਤੱਕ, ਠੀਕ ਆ, ਕੋਈ ਕਮੀ ਹੈਗੀ? ਦੱਸੋ।